ਆਲੂ ਵਾਲੀ ਟਿੱਕੀ ਅਸੀਂ ਅਕਸਰ ਹੀ ਖਾਂਦੇ ਹਾਂ। ਚਲੋ ਅੱਜ ਕੁਝ ਅਲੱਗ ਤਰ੍ਹਾਂ ਦੀ ਹੈਲਦੀ ਵਾਲੀ ਟਿੱਕੀ ਬਣਾ ਕੇ ਤਿਆਰ ਕਰਦੇ ਹਾਂ। ਅੱਜ ਮੈਂ ਬਣਾਵਾਂਗੀ ਮੂੰਗ ਦਾਲ ਦੀ ਟਿੱਕੀ। ਮੂੰਗ ਦਾਲ ਦੀ ਟਿੱਕੀ ਬਣਾਉਣ ਲਈ ਮੈਂ ਮੂੰਗ ਦਾਲ ਨੂੰ ਨਾ 3-4 ਘੰਟੇ ਪਹਿਲੇ ਪਾਣੀ ਵਿੱਚ ਭਿਗੋ ਕੇ ਰੱਖ ਦਿੱਤਾ ਸੀ। ਫਿਰ ਅਸੀਂ ਇਹਨੂੰ ਛੰਨੀ 'ਚ ਪਾ ਕੇ ਤਿੰਨ ਚਾਰ ਵਾਰ ਕਰਕੇ ਸਾਫ਼ ਪਾਣੀ 'ਚ ਧੋ ਲਿਆ ਸੀ। ਫਿਰ ਧੋਣ ਤੋਂ ਬਾਅਦ ਦਾਲ ਨੂੰ ਅਸੀਂ ਮਿਕਸੀ ਜਾਰ 'ਚ ਪਾਇਆ, ਨਾਲ ਪਾਇਆ ਥੋੜ੍ਹਾ ਜਿਹਾ ਅਦਰਕ, ਦੋ ਹਰੀ ਮਿਰਚ ਨੂੰ ਪਾ ਕੇ ਅਸੀਂ ਦਾਲ ਨੂੰ ਇੱਥੇ ਗ੍ਰਾਈਂਡ ਕਰਕੇ ਤਿਆਰ ਕਰਾਂਗੇ। ਤੇ ਗ੍ਰਾਈਂਡ ਕਰਨ ਲੱਗਿਆ ਦਾਲ 'ਚ ਪਾਣੀ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ। ਬਿਨਾਂ ਪਾਣੀ ਤੋਂ ਇੱਥੇ ਅਸੀਂ ਦਾਲ ਨੂੰ ਗ੍ਰਾਈਂਡ ਕਰਕੇ ਇਸ ਤਰੀਕੇ ਦਾ ਤਿਆਰ ਕਰ ਲਿਆ ਸੀਗਾ। ਇਹ ਸਾਡਾ ਦਾਲ ਦਾ ਪੇਸਟ ਬਣ ਕੇ ਤਿਆਰ ਹੈ। ਹੁਣ ਇਹ ਵਾਲਾ ਪੇਸਟ ਅਸੀਂ ਇੱਕ ਬਾਉਲ ਦੇ ਵਿੱਚ ਸਾਰੇ ਪੇਸਟ ਨੂੰ ਟ੍ਰਾਂਸਫਰ ਕਰ ਦਾਂਗੇ ਤੇ 1 ਮਿੰਟ ਤੱਕ ਇਸੇ ਤਰੀਕੇ ਨਾਲ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਹਦੇ ਵਿੱਚ ਕੁਝ ਵੈਜੀ ਐਡ ਕਰਾਂਗੇ, ਜਿਵੇਂ ਕਿ ਮੈਂ ਇਹਦੇ ਵਿੱਚ ਪਾਇਆ ਸੀ ਬਾਰੀਕ ਕੱਟਿਆ ਅੱਧਾ ਕੱਪ ਪਿਆਜ਼, ਨਾਲ ਕੱਦੂਕਸ ਕੀਤੀ ਗਾਜਰ ਅੱਧਾ ਕੱਪ ਤੇ 1 ਕੱਪ ਲੈ ਲਿਆ ਸੀ ਕੱਦੂਕਸ ਕੀਤਾ ਪਨੀਰ, ਥੋੜ੍ਹਾ ਬਾਰੀਕ ਕੱਟਿਆ ਅਦਰਕ, 1 ਕੱਪ ਲੈ ਲਿਆ ਬ੍ਰੈਡ ਕਰੰਬਸ ਦਾ, ਸਵਾਦ ਅਨੁਸਾਰ ਪਾ ਦਿੱਤਾ ਨਮਕ, ਅੱਧਾ ਚਮਚ ਪਾਇਆ ਸੀ ਧਨੀਆ ਪਾਊਡਰ ਦਾ, ਅੱਧੀ ਚਮਚ ਲੈ ਲਈ ਕਾਲੀ ਕੁੱਟੀ ਮਿਰਚ, ਅੱਧੀ ਚਮਚ ਜੀਰਾ ਪਾਊਡਰ, 1 ਚਮਚ ਲੈ ਲਿਆ ਆਮਚੂਰ ਦਾ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਤੁਸੀਂ ਇਹਦੇ ਵਿੱਚ ਬਾਰੀਕ ਕੱਟਿਆ ਹਰਾ ਧਨੀਆ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਬਿਨਾਂ ਪਾਣੀ ਤੋਂ ਇੱਥੇ ਅਸੀਂ ਇਹਦਾ ਡੋ ਬਣਾ ਕੇ ਤਿਆਰ ਕਰਾਂਗੇ। ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ, ਇਹ ਡੋ ਬਣਾ ਕੇ ਤਿਆਰ ਕਰ ਲਿਆ ਸੀ। ਹੁਣ ਹੱਥਾਂ ਤੇ ਲਗਾਵਾਂਗੇ ਥੋੜ੍ਹਾ ਜਿਹਾ ਆਇਲ ਤੇ ਥੋੜ੍ਹਾ ਥੋੜ੍ਹਾ ਮਿਕਸਚਰ ਲਵਾਂਗੇ ਦਾਲ ਵਾਲਾ ਤੇ ਇਸ ਤਰੀਕੇ ਨਾਲ ਅਸੀਂ ਗੋਲ ਗੋਲ ਟਿੱਕੀ ਬਣਾ ਕੇ ਤਿਆਰ ਕਰ ਲਾਂਗੇ। ਇਹ ਬਹੁਤ ਹੀ ਟੇਸਟੀ ਤੇ ਹੈਲਦੀ ਵਾਲੀ ਟਿੱਕੀ ਬਣ ਕੇ ਤਿਆਰ ਹੁੰਦੀ ਹੈ। ਇੱਥੇ ਮੈਂ ਸਭ ਤੋਂ ਪਹਿਲੇ ਸਾਰੀਆਂ ਹੀ ਟਿੱਕੀਆਂ ਪਹਿਲੇ ਹੀ ਬਣਾ ਕੇ ਤਿਆਰ ਕਰ ਲਈਆਂ ਸੀ। ਹੁਣ ਫਟਾਫਟ ਅਸੀਂ ਇਹਨੂੰ ਸੇਕ ਲੈਂਦੇ ਹਾਂ। ਤਵੇ ਤੇ ਆਇਲ ਗਰਮ ਹੋਣ ਲਈ ਪਹਿਲੇ ਮੈਂ ਰੱਖ ਦਿੱਤਾ ਸੀ। ਜਦੋਂ ਆਇਲ ਗਰਮ ਹੋ ਜਾਏਗਾ, ਇੱਕ ਇੱਕ ਕਰਕੇ ਹੀ ਚਾਰ ਟਿੱਕੀ ਪਾਤੀ। ਇੱਕ ਸਾਈਡ ਜੋ ਸਿੱਕ ਜਾਏਗੀ ਨਾ, ਫਿਰ ਅਸੀਂ ਚਮਚੇ ਨਾਲ ਉਹਨੂੰ ਪਲਟ ਦਾਂਗੇ ਤਾਂ ਕਿ ਦੂਸਰੀ ਸਾਈਡ ਤੋਂ ਵਧੀਆ ਕਲਰ ਆਉਣ ਤੱਕ ਇਹ ਸਿੱਕ ਜਾਏ। ਤੇ ਹਲਕਾ ਹਲਕਾ ਇਹਨੂੰ ਪ੍ਰੈਸ ਕਰਦੇ ਜਾਵਾਂਗੇ। ਤੇ ਹੁਣ ਇਹ ਟਿੱਕੀਆਂ ਸਿੱਕ ਗਈਆਂ, ਸਾਈਡ ਤੇ ਕਰਤਾ, ਵਿੱਚ ਜਗ੍ਹਾ ਬਣਾ ਕੇ ਹੋਰ ਅਸੀਂ ਟਿੱਕੀਆਂ ਨੂੰ ਪਾ ਦਿੱਤਾ ਸੀਗਾ। ਤੇ ਇਸੇ ਤਰੀਕੇ ਨਾਲ ਸਾਰੀਆਂ ਮੈਂ ਟਿੱਕੀਆਂ ਸੇਕ ਕੇ ਤਿਆਰ ਕਰ ਲਵਾਂਗੀ। ਤੇ ਹਲਕਾ ਹਲਕਾ ਪ੍ਰੈਸ ਕਰਾਂਗੇ ਤਾਂ ਕਿ ਅੰਦਰੋਂ ਦੀ ਵੀ ਵਧੀਆ ਹੀ ਸਿੱਕ ਜਾਏਗੀ। ਸਾਰੀਆਂ ਟਿੱਕੀਆਂ ਨੂੰ ਮੈਂ ਟਿਸ਼ੂ ਪੇਪਰ ਵਿੱਚ ਨਿਕਾਲ ਦਿੱਤਾ ਸੀ। ਤੁਸੀਂ ਚਾਹੋ ਤਾਂ ਇਸੇ ਤਰੀਕੇ ਨਾਲ ਵੀ ਟਿੱਕੀ ਨੂੰ ਚਾਹ ਨਾਲ ਖਾ ਸਕਦੇ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਪਰ ਮੈਂ ਇਹਦੀ ਚਾਟ ਬਣਾ ਕੇ ਤਿਆਰ ਕਰਾਂਗੀ। ਉੱਪਰ ਮੈਂ ਪਾਇਆ ਟਿੱਕੀ ਉੱਪਰ ਦਹੀਂ, ਪੁਦੀਨੇ ਤੇ ਧਨੀਏ ਦੀ ਹਰੀ ਚਟਨੀ, ਖੱਟੀ ਮਿੱਠੀ ਇਮਲੀ ਚਟਨੀ, ਥੋੜ੍ਹਾ ਪਿਆਜ਼, ਬਾਰੀਕ ਕੱਟੀ ਗਾਜਰ, ਸੇਬ, ਉੱਪਰ ਪਾਇਆ ਚਾਟ ਮਸਾਲਾ। ਲੋ ਜੀ, ਸਾਡੀ ਇੱਥੇ ਹੈਲਦੀ ਵਾਲੀ ਦਾਲ ਦੀ ਟਿੱਕੀ ਬਣ ਕੇ ਤਿਆਰ ਹੈ। ਬਹੁਤ ਹੀ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੁੰਦੀ। ਇੱਕ ਵਾਰ ਤੁਸੀਂ ਵੀ ਆਲੂ ਵਾਲੀ ਟਿੱਕੀ ਨੂੰ ਅਵੋਇਡ ਕਰਕੇ ਇਹ ਵਾਲੀ ਦਾਲ ਵਾਲੀ ਹੈਲਦੀ ਵਾਲੀ ਟਿੱਕੀ ਬਣਾ ਕੇ ਟਰਾਈ ਕਰੋ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ। ਅੱਜ ਦੀ ਵੀਡੀਓ ਕਿੱਦਾਂ ਲੱਗੀ?